ਕਦੇ ਪਤੀ ਨੇ ਪਤਨੀ ਨੂੰ ਗੈਰ ਮਰਦ ਦੇ ਨਾਲ ਫੜ ਲਿਆ ਤੇ ਕਦੇ ਪਤਨੀ ਨੇ ਪਤੀ ਨੂੰ ਪਰਾਈ ਔਰਤ ਦੇ ਨਾਲ ਫੜ ਲਿਆ। ਆਖਰ ਕਸੂਰ ਕਿਸ ਦਾ ਹੈ? ਇਸ ਵਿਸ਼ੇ ਨੂੰ ਲੈ ਕੇ ਅੱਜ POSU-NAMA ਚੈਨਲ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਦੋਸਤੋ, ਇੱਕ ਸਮਾਂ ਸੀ ਜਦੋਂ ਵਿਆਹ ਹੁੰਦਾ ਸੀ, ਪੂਰਾ ਪਿੰਡ ਉਸ ਦੇ ਵਿੱਚ ਸ਼ਰੀਕ ਹੁੰਦਾ ਸੀ ਔਰ ਈਵਨ ਕਿ ਜਿਸ ਦੇ ਨਾਲ ਪਿੰਡ ਦੇ ਵਿੱਚ ਬੋਲਚਾਲ ਵੀ ਨਹੀਂ ਹੁੰਦੀ ਸੀ, ਉਹਨਾਂ ਦੇ ਘਰ ਵੀ ਕਿਸੇ ਨਾ ਕਿਸੇ ਤਰ੍ਹਾਂ ਖੁਸ਼ੀ ਉਸ ਵਿਆਹ ਦੀ ਮਨਾਈ ਜਾਂਦੀ ਸੀ। ਪੁਰਾਣੇ ਸਮੇਂ ਦੇ ਵਿੱਚ ਬਹੁਤ ਸਾਰੇ ਅਜਿਹੇ ਰਿਸ਼ਤੇ ਨੇ ਜਿਹੜੇ ਕਿ ਬਜ਼ੁਰਗ ਉਸ ਰਿਸ਼ਤੇ ਨੂੰ ਪੱਕਾ ਕਰ ਆਉਂਦੇ, ਲੇਕਿਨ ਨਾ ਲੜਕੀ ਨੂੰ ਪਤਾ ਹੁੰਦਾ ਸੀ ਕਿ ਮੇਰਾ ਵਿਆਹ ਕਿੱਥੇ ਹੋਣਾ ਹੈ, ਕਿਸ ਦੇ ਨਾਲ ਹੋਣਾ ਹੈ, ਤੇ ਨਾ ਹੀ ਲੜਕੇ ਨੂੰ ਪਤਾ ਹੁੰਦਾ ਸੀ ਕਿ ਮੇਰਾ ਵਿਆਹ ਕਿਸ ਦੇ ਨਾਲ ਹੋਣਾ ਹੈ ਤੇ ਕਿੱਥੇ ਹੋਣਾ ਹੈ। ਲੇਕਿਨ ਵਿਆਹ ਹੁੰਦੇ ਸੀ, ਬਰਾਤਾਂ ਆਉਂਦੀਆਂ, ਨੱਚਦੇ ਗਾਉਂਦੇ, ਬੜੀ ਇੱਜ਼ਤ ਮਾਣ ਸਨਮਾਨ ਕੀਤਾ ਜਾਂਦਾ ਸੀ ਉਸ ਵੇਲੇ ਬਰਾਤ ਦਾ। ਔਰ ਲੋਕ ਦੱਸਦੇ ਆ ਕਿ ਕਈ ਕਈ ਦਿਨ ਬਰਾਤਾਂ ਰਹਿੰਦੀਆਂ ਸੀ, ਸ਼ਾਮ ਨੂੰ ਕਬੱਡੀ ਖੇਡਣ ਲੱਗ ਪੈਣਾ, ਹੋਰ ਗੇਮਾਂ ਖੇਡਣ ਲੱਗ ਪੈਣਾ। ਮਤਲਬ ਕਹਿਣ ਦਾ ਕਿ ਅੱਜ ਰੋਟੀ ਇਸ ਘਰ ਨੇ ਦਿੱਤੀ ਹੈ, ਕੱਲ ਦੂਜੇ ਨੇ, ਫਿਰ ਤੀਜੇ ਨੇ, ਚੌਥੇ ਨੇ। ਇਹ ਰਿਸਪੈਕਟ ਹੁੰਦੀ ਸੀ ਉਸ ਬਰਾਤ ਦੀ। ਔਰ ਬਰਾਤ ਵੀ ਮਤਲਬ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਅਜਿਹਾ ਕੰਮ ਨਹੀਂ ਸੀ ਕਰਦੀ ਜੋ ਉਸ ਪਿੰਡ ਦੀ ਸ਼ਾਨ ਦੇ ਖਿਲਾਫ ਹੋਵੇ। ਪਰ ਦੋਸਤੋ, ਉਹ ਵਿਆਹ ਜਿਹੜੇ ਨੇ ਪੁਰਾਣੇ ਸਮੇਂ ਦੇ ਕੀਤੇ ਹੋਏ, ਉਹ ਅੱਜ ਵੀ ਨਿਭ ਰਹੇ ਨੇ। ਅੱਜ ਵੀ ਰਿਸ਼ਤਿਆਂ ਦੀ ਜਿਹੜੀ ਗਹਿਰਾਈ ਹੈ ਉਹ ਉਸੇ ਤਰ੍ਹਾਂ ਹੀ ਬਰਕਰਾਰ ਹੈ। ਅੱਜ ਵੀ ਰਿਸ਼ਤਿਆਂ ਨੂੰ ਸਮਝਿਆ ਜਾਂਦਾ, ਰਿਸ਼ਤਿਆਂ ਬਾਰੇ ਸੋਚਿਆ ਜਾਂਦਾ ਹੈ। ਪਰ ਅੱਜ ਬਿਲਕੁਲ ਉਲਟ ਹੈ। ਅੱਜ ਇਸ ਕਰਕੇ ਉਲਟ ਹੈ ਕਿ ਅਸੀਂ ਆਪਣੀ ਮਨ ਮਰਜ਼ੀ ਦੇ ਨਾਲ ਹੀ ਵਿਆਹ ਕਰਾਉਂਦੇ ਹਾਂ, ਲੇਕਿਨ ਨਿਭਦੀ ਫਿਰ ਵੀ ਨਹੀਂ ਹੈ। ਤਲਾਕ ਤੇ ਤਲਾਕ ਫਿਰ ਵੀ ਹੋ ਰਹੇ ਨੇ। ਕਸੂਰ ਕਿਸ ਦਾ ਹੈ? ਹੁਣ ਇੱਕ ਲੜਕਾ ਲੜਕੀ ਵਿਆਹੇ ਨੇ, ਲੜਕੇ ਨੂੰ ਪਤਾ ਲੱਗਦਾ ਹੈ ਕਿ ਮੇਰੀ ਵਾਈਫ ਦੇ ਰਿਲੇਸ਼ਨ ਬਾਹਰ ਕਿਸੇ ਦੇ ਨਾਲ ਹੈ, ਕਈ ਵਾਰੀ ਸ਼ੱਕ ਵੀ ਹੋ ਜਾਂਦਾ ਹੈ। ਤੇ ਦੂਜੇ ਪਾਸੇ ਲੜਕੀ ਨੂੰ ਵੀ ਇਹ ਸ਼ੱਕ ਹੋਣ ਲੱਗ ਪੈਂਦਾ ਕਿ ਮੇਰੇ ਘਰ ਵਾਲੇ ਦੇ ਰਿਸ਼ਤੇ ਬਾਹਰ ਨੇ ਕਿਸੇ ਗੈਰ ਔਰਤ ਦੇ ਨਾਲ। ਜਦੋਂ ਇਹ ਸਾਰੀਆਂ ਗੱਲਾਂ ਕਿਤੇ ਨਾ ਕਿਤੇ ਦੋਨਾਂ ਦੇ ਜ਼ਿਹਨ ਦੇ ਵਿੱਚ ਆਉਂਦੀਆਂ ਨੇ ਤਾਂ ਘਰ ਦੇ ਵਿੱਚ ਚੁੱਪ ਛਾ ਜਾਂਦੀ ਹੈ। ਉਸ ਨੂੰ ਲੜਕੇ ਨੂੰ ਇਹ ਹੁੰਦਾ ਹੈ ਕਿ ਇਹ ਗੈਰ ਮਰਦ ਦੇ ਨਾਲ ਚੱਕਰ ਹੈ ਤੇ ਔਰਤ ਨੂੰ ਹੁੰਦਾ ਹੈ ਕਿ ਪਰਾਈ ਔਰਤ ਦੇ ਨਾਲ ਇਹਦਾ ਚੱਕਰ ਹੈ। ਔਰ ਕਈ ਵਾਰੀ ਤਾਂ ਇੱਕ ਦੂਸਰੇ ਨੂੰ ਉੱਪਰੋਂ ਹੀ ਪਕੜ ਲੈਂਦੇ ਨੇ ਔਰ ਉੱਥੇ ਫਿਰ ਛਤੌੜ ਹੁੰਦੀ ਹੈ। ਵਾਈਫ ਜਿਹੜੀ ਹੈ ਉਹ ਆਪਣੇ ਹਸਬੈਂਡ ਨੂੰ ਕੁੱਟਣਾ ਸ਼ੁਰੂ ਕਰ ਦਿੰਦੀ ਹੈ, ਜਿਸ ਲੇਡੀ ਦੇ ਨਾਲ ਉਹ ਬੈਠੀ ਹੁੰਦੀ ਹੈ ਉਸ ਦੇ ਵਿੱਚ ਚਪੇੜਾਂ ਮਾਰੀਆਂ ਜਾਂਦੀਆਂ ਨੇ। ਇਸੇ ਤਰ੍ਹਾਂ ਲੜਕੀ, ਇਸੇ ਤਰ੍ਹਾਂ ਹੀ ਲੜਕੇ ਨੂੰ ਜਦੋਂ ਪਤਾ ਲੱਗਦਾ ਹੈ ਕਿ ਮੇਰੀ ਵਾਈਫ ਇਸ ਲੜਕੇ ਦੇ ਨਾਲ ਬੈਠੀ ਹੈ, ਤਾਂ ਉਸ ਵੇਲੇ ਵੀ ਇਹ ਸਾਰਾ ਕੁਝ ਭਾਣਾ ਵਰਤਦਾ ਹੈ। ਮੈਂ ਕਈ ਵਾਰ ਇਸ ਵਿਸ਼ੇ ਨੂੰ ਲੈ ਕੇ ਸੋਚਣ ਦੀ ਗੱਲ ਕੀਤੀ ਹੈ ਕਿ ਆਖਰ ਕਮੀ ਕਿੱਥੇ ਹੈ। ਦੋਨੇ ਮੀਆਂ ਬੀਬੀ ਸਰਵਿਸ ਕਰਦੇ ਨੇ, ਇੱਕ ਦੂਜੇ ਨੂੰ ਸਮਝਣ ਦੀ ਕੋਸ਼ਿਸ਼ ਵੀ ਕਰਦੇ ਨੇ, ਉਸ ਦੇ ਬਾਵਜੂਦ ਵੀ ਕਿਤੇ ਨਾ ਕਿਤੇ ਕੱਚ ਰਹਿ ਜਾਂਦੀ ਹੈ, ਲੇਕਿਨ ਰਿਸ਼ਤੇ ਤਲਾਕ ਤੱਕ ਪਹੁੰਚ ਜਾਂਦੇ ਨੇ।
ਤਲਾਕ ਤੱਕ ਨਵਾਂ ਨਕੋਰ ਸਮਾਨ ਜਿਹੜਾ, ਬਿਲਕੁਲ ਨਵਾਂ ਨਕੋਰ ਸਮਾਨ, ਉਹ ਥਾਣਿਆਂ ਦੇ ਵਿੱਚ ਪਿਆ ਹੋਇਆ ਸੜ ਤੇ ਗਲ ਰਿਹਾ ਹੈ। ਕਈ ਵਾਰ ਉਹਨਾਂ ਪੇਟੀਆਂ ਨੂੰ ਦੇਖੀਦਾ ਜਿਨ੍ਹਾਂ ਦੇ ਨਵੇਂ ਨਕੋਰ ਕਲੀਰੇ ਵੀ ਅਜੇ ਪੁਰਾਣੇ ਨਹੀਂ ਹੋਏ, ਉਸੇ ਦੇ ਉਸੇ ਤਰ੍ਹਾਂ ਬਚੇ ਹੁੰਦੇ ਨੇ। ਕਿੰਨੀਆਂ ਸੱਧਰਾਂ ਦੇ ਨਾਲ ਮਾਂ-ਬਾਪ ਨੇ ਕਲੀਰੇ ਜਿਹੜੇ ਬਣਾ ਕੇ ਰਸਮ ਰਿਵਾਜ ਕਰਕੇ ਬੰਨਿਆ ਗਿਆ ਸੀ। ਇਹ ਰਿਸ਼ਤੇ ਬਹੁਤ ਅਨਮੋਲ ਹੁੰਦੇ ਆ ਦੋਸਤੋ, ਇਹਨਾਂ ਨੂੰ ਸੰਭਾਲਣ ਦੀ ਜ਼ਰੂਰਤ ਹੈ। ਜੇਕਰ ਇਹ ਰਿਸ਼ਤੇ ਆਪਾਂ ਸੰਭਾਲ ਲਵਾਂਗੇ ਤਾਂ ਇਸ ਜ਼ਿੰਦਗੀ ਨੂੰ ਬੜੇ ਹੱਸਦੇ ਹੱਸਦੇ ਗੁਜ਼ਾਰਾਂਗੇ, ਲੇਕਿਨ ਜਦੋਂ ਇਹਨਾਂ ਰਿਸ਼ਤਿਆਂ ਦੇ ਵਿੱਚ ਖਟਾਸ ਆ ਗਈ ਤਾਂ ਇਹ ਹੱਸਦੀ ਵਸਦੀ ਜ਼ਿੰਦਗੀ ਨਰਕ ਬਣ ਜਾਏਗੀ। ਮੋਬਾਈਲਾਂ ਦੇ ਲੱਗੇ ਪਾਸਵਰਡਸ ਪਰਿਵਾਰਕ ਮੈਂਬਰਾਂ ਨੂੰ ਪਤਾ ਹੋਣਾ ਚਾਹੀਦਾ ਹੈ। ਅਸੀਂ ਕਿਸ ਦੇ ਕੋਲੋਂ ਪਾਸਵਰਡ ਲਾਉਂਦੇ ਹਾਂ? ਕੋਈ ਸਾਡਾ ਪ੍ਰਾਈਵੇਸੀ ਕਰਕੇ ਹੈ? ਕਾਰਨ ਕੀ ਹੈ? ਕਿਹੜੀ ਇਹੋ ਜਿਹੀ ਪ੍ਰਾਈਵੇਸੀ ਹੈ ਜੋ ਇੱਕ ਮਰਦ ਵਾਈਫ ਤੋਂ ਛੁਪਾਉਂਦਾ ਹੈ, ਜੋ ਇੱਕ ਪਤਨੀ ਆਪਣੇ ਪਤੀ ਤੋਂ ਛੁਪਾਉਂਦੀ ਹੈ? ਉਹਨਾਂ 'ਚ ਕੀ ਪ੍ਰਾਈਵੇਸੀ ਹੋ ਸਕਦੀ ਹੈ? ਸੋ ਇਸ ਕਰਕੇ ਕਿਤੇ ਨਾ ਕਿਤੇ ਉਸ ਵੇਲੇ ਬੜਾ ਦੁੱਖ ਲੱਗਦਾ ਹੈ ਜਦੋਂ ਆਪਸ ਵਿੱਚ ਪਸੰਦ ਕੀਤਾ ਰਿਸ਼ਤਾ ਪੂਰੀ ਜ਼ਿੰਦਗੀ ਤੱਕ ਨਹੀਂ ਨਿਭਦਾ ਔਰ ਅੱਧ ਵਿਚਕਾਰ ਹੀ ਉਹ ਦਮ ਤੋੜ ਜਾਂਦਾ ਹੈ। ਦੋਸਤੋ, ਇਸ ਐਪੀਸੋਡ ਤੋਂ ਆਪਾਂ ਕੁਛ ਨਾ ਕੁਛ ਤਾਂ ਸਿੱਖਣ ਦੀ ਕੋਸ਼ਿਸ਼ ਕਰੀਏ ਕਿ ਆਖਰ ਜਿਸ ਦੇ ਨਾਲ ਸਾਡੇ ਮਾਂ-ਬਾਪ ਨੇ ਸਾਨੂੰ ਬੰਨ੍ਹ ਦਿੱਤਾ ਹੈ, ਉਸ ਦੇ ਨਾਲ ਪਿਆਰ ਤੇ ਮੁਹੱਬਤ ਦੇ ਨਾਲ ਜ਼ਿੰਦਗੀ ਤਾਂ ਨਿਭਾਈਏ, ਇੱਕ ਦੂਜੇ ਦੇ ਦੁੱਖ ਸੁੱਖ ਵਿੱਚ ਸ਼ਰੀਕ ਤਾਂ ਹੋਈਏ, ਫਿਰ ਵੇਖੋ ਕਿੰਨਾ ਆਨੰਦ ਆਉਂਦਾ ਹੈ। ਜੁੜੇ ਰਹੋ POSU-NAMA ਚੈਨਲ ਦੇ ਨਾਲ।